ਸੰਗਤ ਜੀ, ਅੱਜ ਅਸੀਂ ਪਹੁੰਚੇ ਹਾਂ ਗੁਰੂ ਰਾਮਦਾਸ ਜੀ ਮਹਾਰਾਜ ਦੇ ਅਨੰਨ ਸੇਵਾਦਾਰ, ਅਨੰਨ ਭਗਤ ਭਾਈ ਸ਼ਾਲੋ ਜੀ ਦੇ ਸਥਾਨ ਤੇ। ਸੰਗਤ ਜੀ, ਭਾਈ ਸ਼ਾਲੋ ਜੀ ਦਾ ਜਨਮ 14 ਅੱਸੂ ਸੰਮਤ 1611 ਬਿਕਰਮੀ ਮੁਤਾਬਕ 29 ਸਤੰਬਰ 1554 ਈਸਵੀ ਵਿੱਚ ਸੋਮਵਾਰ ਪਿੰਡ ਧੌਲਾ ਕਾਂਗੜ, ਜ਼ਿਲ੍ਹਾ ਫਰੀਦਕੋਟ, ਭਾਈ ਦਿਆਨਾ ਜੀ ਦੇ ਘਰ ਬੀਬੀ ਸੁਖਦਈ ਜੀ ਦੀ ਕੁੱਖੋਂ ਹੋਇਆ। ਬਾਬਾ ਸ਼ਾਲੋ ਜੀ ਦੀ 5 ਸਾਲ ਦੀ ਉਮਰ ਵਿੱਚ ਉਹਨਾਂ ਦੇ ਪਿਤਾ ਜੀ ਮਜੀਠਾ, ਜ਼ਿਲ੍ਹਾ ਅੰਮ੍ਰਿਤਸਰ ਵਿੱਚ ਆ ਵਸੇ। ਬਾਬਾ ਸ਼ਾਲੋ ਜੀ ਨੇ ਸਿੱਖੀ ਸ੍ਰੀ ਗੁਰੂ ਰਾਮਦਾਸ ਮਹਾਰਾਜ ਜੀ ਕੋਲੋਂ ਧਾਰਨ ਕੀਤੀ ਸੀ। ਇਹ ਗੁਰੂ ਜੀ ਦੇ ਚਰਨਾਂ 'ਚ ਸੇਵਾ ਵਿੱਚ ਲੱਗ ਗਏ। ਗੁਰੂ ਜੀ ਦੇ ਹੁਕਮ ਨਾਲ ਬਾਬਾ ਸ਼ਾਲੋ ਜੀ ਨੇ 52 ਜਾਤਾਂ ਦੇ ਕਿਰਤੀ ਅਤੇ ਵਪਾਰੀਆਂ ਨੂੰ ਅੰਮ੍ਰਿਤਸਰ ਵਿੱਚ ਵਸਾਉਣ ਲਈ ਯੋਗਦਾਨ ਪਾਇਆ। ਗੁਰੂ ਰਾਮਦਾਸ ਜੀ ਨੇ ਆਪ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਅਨੰਨ ਭਗਤ ਅਤੇ ਸਿੱਖੀ ਦੇ ਕੋਤਵਾਲ ਦੀਆਂ ਪਦਵੀਆਂ ਬਖਸ਼ੀਆਂ। ਪੰਜਾਂ ਆਵਿਆਂ ਵਿੱਚੋਂ ਬਾਬਾ ਜੀ ਇੱਕ ਆਵੇ ਦੀ ਸੇਵਾ ਕਰਦੇ ਸੀ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਜੀ ਦੀ ਬਖਸ਼ਿਸ਼ ਨਾਲ ਬਾਬਾ ਜੀ ਨੇ ਬਾਲਣ ਦੀ ਸੇਵਾ ਪਿੰਡਾਂ ਦੇ ਵਿੱਚ ਜਾ ਕੇ ਕੀਤੀ ਅਤੇ ਹੋਕਾ ਦਿੱਤਾ, ਜਿਹੜਾ ਗੁਰੂ ਰਾਮਦਾਸ ਜੀ ਦੇ ਆਵਿਆਂ ਵਾਸਤੇ ਪਾਥੀਆਂ ਦੇਵੇਗਾ, ਗੁਰੂ ਰਾਮਦਾਸ ਉਸ ਨੂੰ ਪੁੱਤਰ ਦੀ ਦਾਤ ਬਖਸ਼ਣਗੇ। ਗੁਰੂ ਜੀ ਦੀ ਕਿਰਪਾ ਨਾਲ ਅੰਮ੍ਰਿਤ ਸਰੋਵਰ ਦੀ ਦਰਸ਼ਨੀ ਡਿਉਢੀ ਦੀ ਬਾਹੀ ਦੀ ਪੱਕਿਆਂ ਕਰਨ ਦੀ ਸੇਵਾ ਲਾਚੀ ਬੇਰੀ ਵਾਲੇ ਸਥਾਨ ਤੇ ਬੈਠ ਕੇ ਬਾਬਾ ਜੀ ਕਰਵਾਇਆ ਕਰਦੇ ਸਨ ਅਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਇੱਥੇ ਹੀ ਬੈਠ ਕੇ ਸਾਰੇ ਸਰੋਵਰ ਦੀ ਦੇਖ ਰੇਖ ਕਰਦੇ ਸੀ, ਸਾਰੀ ਸੇਵਾ ਸੰਭਾਲ ਕਰਦੇ ਸੀ। ਪੰਚਮ ਪਾਤਸ਼ਾਹ ਨੇ ਆਪ ਜੀ ਦੀ ਤਿਆਗ ਭਾਵਨਾ ਅਤੇ ਸੇਵਾ ਨੂੰ ਦੇਖਦਿਆਂ ਪ੍ਰਸੰਨ ਹੋ ਕੇ ਟੋਭਾ ਸਾਹਿਬ ਨੂੰ ਵਰ ਦਿੱਤਾ। ਬਾਬਾ ਜੀ ਨੇ ਤਰਨਤਾਰਨ ਦੇ ਨਿਰਮਾਣ ਕਾਰਜ ਵਿੱਚ ਗੁਰੂ ਜੀ ਦੇ ਹੁਕਮ ਨਾਲ ਯੋਗਦਾਨ ਪਾਇਆ ਅਤੇ ਬੇਅੰਤ ਵਰ ਪ੍ਰਾਪਤ ਕੀਤੇ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸ਼ਾਦੀ ਤੇ ਸਤਿਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਨਾਲ ਉਗਰਪੁਰ ਡੱਲਾ, ਜ਼ਿਲ੍ਹਾ ਕਪੂਰਥਲਾ ਗਏ। ਉੱਥੇ ਸਤਿਗੁਰੂ ਜੀ ਨੇ ਬਾਬਾ ਜੀ ਨੂੰ ਬਾਉਲੀ ਦੇ ਨਿਰਮਾਣ ਕਰਨ ਦਾ ਹੁਕਮ ਕੀਤਾ ਅਤੇ ਬਾਬਾ ਜੀ ਨੇ ਇਸ ਬਾਉਲੀ ਦੀ ਸੇਵਾ ਕੀਤੀ ਅਤੇ ਗੁਰੂ ਅਰਜਨ ਦੇਵ ਜੀ ਨੇ ਬਾਬਾ ਜੀ ਦੀ ਸੇਵਾ ਤੋਂ ਖੁਸ਼ ਹੋ ਕੇ ਵਰ ਦਿੱਤਾ, ਜਿਹੜਾ ਇਸ ਬਾਉਲੀ ਵਿੱਚ ਇਸ਼ਨਾਨ ਕਰੇਗਾ, ਉਸ ਨੂੰ 68 ਤੀਰਥਾਂ ਦਾ ਫਲ ਮਿਲੇਗਾ। ਅੱਸੂ ਵਦੀ 10 ਸੰਮਤ 1685 ਬਿਕਰਮੀ ਮੁਤਾਬਕ 24 ਸਤੰਬਰ 1628 ਈਸਵੀ ਬਾਬਾ ਜੀ ਦਾ ਅੰਤਿਮ ਸੰਸਕਾਰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੇ ਆਪਣੇ ਹੱਥੀਂ ਟੋਭਾ ਸਾਹਿਬ ਵਿਖੇ ਕੀਤਾ। ਸੰਗਤ ਜੀ, ਧੌਲਾ ਕਾਂਗੜ ਤੋਂ ਉਜਰਤ ਕਰਕੇ ਭਾਈ ਸ਼ਾਲੋ ਜੀ ਦੇ ਮਾਪੇ ਪੱਕੇ ਤੌਰ ਤੇ ਮਜੀਠੇ ਆਣ ਕੇ ਵਸੇ, ਜਿੱਥੇ ਬਾਬਾ ਜੀ ਭਾਈ ਸ਼ਾਲੋ ਜੀ ਦੀ ਅੰਸ਼ ਵਸਦੀ ਹੈ। ਬਾਬਾ ਜੀ ਦੀ ਯਾਦ ਵਿੱਚ ਇੱਥੇ ਗੁਰਦੁਆਰੇ ਦੀ ਸੇਵਾ ਉਹਨਾਂ ਦੀ ਅੰਸ਼ ਬਾਬਾ ਗੁਰਦਿਆਲ ਸਿੰਘ ਜੀ ਸੰਗਤਾਂ ਦੇ ਸਹਿਯੋਗ ਨਾਲ ਕਰਦੇ ਰਹੇ ਹਨ। ਸੰਗਤ ਜੀ, ਸਾਡੀ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤਾਂ ਇਸੇ ਤਰ੍ਹਾਂ ਹੀ ਵੀਡੀਓ ਲਿਆਉਂਦੇ ਰਹੀਏ।